ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਹ ਦੇਖੋ ਵੀ ਆਹ ਕਿਵੇਂ ਲੱਗਿਆ ਤੁਹਾਨੂੰ ਆਪਣਾ ਕੰਮ। ਮੂੰਗੀ ਗੁੱਡਦੇ ਆ ਇਹ ਬੁਲਟ ਵਾਲੀ ਦਵਾਈ ਤੋਂ ਬਿਨਾਂ। ਆਪਾਂ ਇਹਨਾਂ ਕੋਲ ਚੱਲ ਕੇ ਕਰਦੇ ਆ ਗੱਲ। ਪਹਿਲਾਂ ਗੁੱਡਦੇ ਹੁੰਦੇ ਆ ਲੋਟ, ਕਰਦੇ ਉਹਨਾਂ ਨਾਲ ਵੀ ਗੱਲਬਾਤ। ਨਰਮੇ ਨਰਮੇ ਕਣਕਾਂ ਕੁਣਕਾਂ ਬਹਿ ਕੇ ਲੋਟ ਗੁੱਡਦੇ। ਹੁਣ ਕਿਹੜਾ ਬਹਿ ਜੂਗਾ ਇਹਦਾ ਅੰਦਰ ਤੜਕੇ ਦੇ ਮੁੰਡੇ ਨੇ। ਮਤਲਬ ਕੱਢਿਆ ਤੈਨੂੰ ਤਾਂ ਕਿਆਰਾ ਵੀ ਨਹੀਂ ਜਾਣਾ ਅੱਜ ਇੱਕ, ਤੇ ਪਰ ਲੱਗੇ ਤੜਕੇ ਦੇ ਤਿੰਨ ਜਣੇ ਆ ਬੈਠੇ ਆ ਬਹਿ ਬਹਿ ਕੇ ਖੁਰਪਿਆਂ ਨਾਲ। ਬਾਬਾ ਆਹ ਰਿਵਾਜ ਕਿੱਥੋਂ ਫੜ ਲਿਆ ਓਏ? ਆਹ ਰਿਵਾਜ ਕਿੱਥੋਂ ਫੜ ਲਿਆ ਪੁਰਾਣਾ? ਇਹ ਸਪਰੇਅ ਨਹੀਂ ਕਰੀ ਤੇ ਹਰਾਂ ਨੇ ਕਿਉਂ ਵੀ ਸਪਰੇਅ ਨਹੀਂ ਕਰੀ? ਮੈਂ ਕਿਹਾ
ਇਹ ਮਰਦੀ ਨਹੀਂ,
ਮਰਦੀ ਕਿਉਂ ਨਹੀਂ ਮਰਦੀ? ਚੱਟ ਕੇ ਰੱਖਦੇ ਸਪਰੇਅ ਤਾਂ ਵਧੀਆ ਹੋ ਜੇ। ਗੱਲ ਕਰ ਪਊ ਤਾਂ ਮਹਿੰਗਾ ਤੁਹਾਨੂੰ ਇਹ ਸੌਦਾ ਬਣ ਜੂ ਵਧੀਆ।
ਉਹ ਮਰਦੀ ਆ ਗੋਲੀ ਦੀ।
ਮੂੰਗੀ ਐਤਕੀ ਮੇਰੇ ਵਾਲੀ ਹੋਰ ਥੋੜੀ ਵਿਰਲੀ ਵਿਰਲੀ ਰਹਿੰਦੀ। ਕਿਉਂ ਭੋਲਾ ਤਾਂ ਬਹੁਤ ਚਿਰ ਬਾਅਦ ਦੇਖਿਆ ਓਏ। ਇਹ ਬੈਠਣ ਵਾਲੇ ਬੰਦੇ ਥੋੜੇ ਢਿੱਡ ਢੁੱਡ ਨਹੀਂ ਵਧੇ ਤਿੰਨਾਂ ਦੇ ਹਨਾ, ਥੋੜੇ ਤਿੰਨਾਂ ਦੀ ਢਿੱਡ ਨਹੀਂ ਵਧੇ ਹੈਗੇ।
ਕੰਮ ਕਾਰ ਦੇ ਕਾਹਨੂੰ ਵਾਧਿਆ ਬਾਈ।
ਵੱਧਦੇ ਵੀ ਹੈ ਨਹੀਂ ਕਿਤੇ। ਹਾਂ, ਵਿੱਚ ਬੰਦਿਆਂ ਦੇ ਊਂ ਸਰੀਰ ਦਾ ਹੀ ਫਰਕ ਹੁੰਦਾ।
ਆ ਸਾਡੇ ਵਾਲੇ ਦਾ ਤੀਜੇ ਦੇ ਮੁੰਡੇ ਦਾ ਢਿੱਡ ਐਡਾ ਹੋਇਆ ਪਿਆ।
ਕੀ ਇਹ ਨਿੰਮਣੀ ਦਾ?
ਹਾਂ, ਇਹ ਕੰਮ ਨਹੀਂ ਕਰਦਾ ਤਾਈਓ ਵਧਿਆ।
ਹਾਂ, ਖੁਰਪਾ ਬਾਬਾ ਕੰਮ ਨਹੀਂ ਕਰਨਾ ਹਨਾ।
ਹੂੰ ਨਾ ਕੁੱਤਾ ਹੀ ਕਰਦਾ।
ਦਾਤੀਆਂ ਹੀ ਕੰਮ ਕਰਦਾ।
ਇਹ ਦਾਤੀਆਂ ਕੰਮ ਕਰਦੇ ਨੇ।
ਅੱਗੇ ਕਰਕੇ ਦੇਖ।
ਇਹ ਮੇਰੇ ਸਾਲੀ ਵਾਧੀ ਵਾਲੀ ਤਾਂ ਬਾਹਲਾ ਛੇਤੀ ਹੁੰਦੀ ਆ, ਕਿਵੇਂ ਵਾਧੀ ਆ।
ਜਦ ਇਹ
ਤੇ ਹੁਣ ਹੋਊ ਤਾਂ ਫੇਰ ਵੀ ਇਹ ਹੋਰ ਵੀ ਹੋਊਗੀ।
ਹੋਰ ਤਾਂ ਉਹ ਜਦੋਂ ਨੂੰ ਤਾਂ ਬਾਹਲੀ ਸੀ।
ਸਪਰੇਅ ਕਰਦਾ ਨਹੀਂ ਕਹਿੰਦਾ ਹੈ।
ਇਹ ਤਾਂ ਕਹਿੰਦਾ
ਫਿਰ ਕਾਇ ਦਿਨਾਂ ਚ ਕੱਢੋਗੇ ਤੁਸੀਂ ਇਹ?
ਮੇਰੇ ਹੋਰ ਤਾਂ ਵਾਲੇ ਬੰਦੇ ਅੱਜ ਵੀ ਨੌ ਵਜੇ ਲੱਗੀ।
ਕਾਇ ਕਿਆ ਰੇ ਵਾ ਇਹ?
ਇਹ ਚਾਰ ਨੇ।
ਚਾਰ ਕਿਆਰੇ ਹੈ ਨਾ, ਚਾਰ ਕਿਆਰੇ ਸੋ ਤੋਂ ਚਾਰ ਦਿਨਾਂ ਚ ਨਿਕਲਦੀ ਨਹੀਂ।
ਤੇ ਹੋਰ ਕਰਦੇ
ਬੰਦੇ ਵੱਧ ਕਰਕੇ ਕਰਨ ਵੇੜੋ ਫਿਰ ਕੰਮ। ਖੁਰਪੇ ਨੇ ਕੰਮ ਨਹੀਂ ਕਰਨਾ, ਨਾ ਕਸੀਏ ਨੇ ਕੰਮ ਕਰਨਾ।
ਹਾਂ, ਉਹ ਵੀ ਕੰਮ ਕਰਾ।
ਇਹ ਦਾਤੀਆਂ ਚੁੰਝਾਂ ਹੀ ਕੱਢਣਗੀਆਂ।
ਕਰਦੇ ਵੀ ਚੰਗਾ ਜੋ।
ਬੰਦੇ ਚਾਰ ਪੰਜ ਬੰਦੇ ਹੁਣ ਵਾਹਵਾ ਸਾਰੀ ਬਾਤ ਤੋੜੇ, ਤਿੰਨ ਤਿੰਨ ਉਰੇ ਤਾਂ ਤੁਰਨ
ਦਾਤੀਆਂ ਵੀ ਦੂਜੀਆਂ ਨੇ ਆਖਿਆ ਸੀਗਾ।
ਚੁੰਝ ਵਾਲੀਆਂ। ਹਾਂ, ਉਹੀ ਕਰਨਗੇ ਕੰਮ। ਮੈਂ ਕਿਹਾ ਚੱਲ ਜਾਂਦੇ ਜਾਂਦੇ ਗੱਲਾਂ ਬਾਤਾਂ ਕਰਦੇ ਨੇ, ਦੇਖਦੇ ਆ ਕਿਵੇਂ ਬਣਦਾ ਵਾਹਣ ਇਹਨਾਂ ਦਾ।
ਵਧੀਆ ਨਾ ਵਧੀਆ।
ਮੂੰਗੀ ਤਾਂ ਠੀਕ ਆ ਡਾਕਟਰ ਦੀ।
ਹਾਂ, ਵਧੀਆ ਹੈ ਨਾ।
ਹੂੰ, ਗੱਲ ਕਰ ਆਹੀ ਤੇਰੇ ਵਾਲੀ ਗੱਲ ਬਾਹਲੀ ਉੱਤੋਂ ਦੀ ਚੜ੍ਹਦੀ ਤੁਰੀ ਜਾਂਦੀ ਆ ਦੀ।
ਹੂੰ।
ਇੱਥੇ ਤਾਂ ਲੁਕੋ ਦੀ ਜਮੀ ਇਹਨੇ ਐ ਖੜੀ ਹਾਲੇ ਮੇਰੇ ਹਜੀ ਬੇਕਾਰ ਚੀਜ਼ ਹੁੰਦੀ ਜਿੰਨੀ ਉਨੀ ਵੱਧ ਵੱਧਦੀ ਹੈ।
ਇਹ ਖਾ ਜੀ ਭਾਵੇਂ।
ਕਿ ਜਦੋਂ ਨੂੰ ਉੱਚੀ ਉਹਨਾਂ ਨੂੰ ਉਹ ਹੋ ਜਾਊਗਾ।
ਉਹ ਜਿੰਨੀ ਬੇਕਾਰ ਚੀਜ਼ ਹੋਊ, ਲੋੜਵੰਦ ਚੀਜ਼ ਵੱਧਦੀ ਨਹੀਂ ਹੁੰਦੀ।
ਜਦੋਂ ਨੇ ਦੁਬਾਰੇ ਹੁਣ ਇਹਨੇ
ਮੈਂ ਵੀ ਤੇ ਜੰਤਰ ਜਾ ਸਾਡੇ ਜੋ ਪੱਟੀ ਹੈ ਯਾਰ ਇੱਕ ਦੇ ਚ ਜੰਤਰ ਹੁਣ ਕਿਤੇ ਪਾਣੀ ਲਾਉਣ ਦਾ ਇਰਾਦਾ ਸੀ, ਕੱਲ ਨੂੰ ਮੀਂਹ ਦੱਸੀ ਜਾਂਦੇ ਆ।
ਇੱਕ ਦਿਨ ਦੇਖ ਕੇ ਫਿਰ ਪਾਣੀ ਸਿਰ ਹਟ ਦਿਆਂਗੇ, ਵੀ ਬਾਅਦ ਦਵਾਈ ਕਰਾਂਗੇ ਤੇ ਦੂਜੀ। ਇਹ ਤਾਂ ਹਨੇਰੀ ਵਾਲਾ ਰੋਜ਼ ਹੀ ਆ ਜਾਂਦੀ, ਹਨੇਰੀ ਤਾਂ ਕਈ ਦਿਨ ਹੋ ਗਏ ਚੱਲੀ ਹੀ ਜਾਂਦੀ ਹੈ। ਲਓ ਜੀ, ਅੱਜ ਮੈਂ ਅੱਜ ਆਇਆ ਮਾਨਸਾ, ਕਿੱਥੇ ਉਹਦਾ ਪਾਣੀ ਸੁੱਕਦਾ ਹੀ ਨਹੀਂ ਹੁੰਦਾ ਮਾਨਸਾ ਦਾ, ਜੇ ਕਿਤੇ ਘੇਰਾ ਪੈ ਜੇ। ਨਹੀਂ, ਮੌਸਮ ਦੱਸਿਆ ਕਰ ਦੋ ਦਿਨ ਖਰਾਬ। ਚਲੋ ਦੇਖਦੇ ਆ। ਕੰਮ ਤੁਹਾਡਾ ਵਧੀਆ, ਕੰਮ ਨਹੀਂ ਮਾੜਾ। ਬਣ ਜੂ ਗੱਲ, ਸੁੱਕ ਜਾਣਗੇ ਢੇਰੀਆਂ ਦੇ ਵਿੱਚ ਹੀ ਤਾਂ ਘੰਟੇ ਸੁੱਕ ਜਾਣਾ। ਹੂੰ ਬੈਠਣਾ ਹੀ ਬਹੁਤ ਔਖਾ ਪੈਰਾਂ ਭਾਰਾਂ। ਹੁਣ ਬਹਿੰਦਾ ਨਹੀਂ ਕੋਈ, ਕੱਖ ਤਾਂ ਵੜਦਾ ਨਹੀਂ। ਹੁਣ ਤਾਂ ਕੱਖਾਂ ਖਾਤਰ ਵੀ ਉਹ ਦਾਤ ਕੇ ਲਿਆ ਛੱਡੇ ਉਹਦੇ ਹੀ ਮਾਰ ਦਿੰਦਾ ਧੱਕੇ ਨਾਲ। ਉਹ ਨਹੀਂ ਬਹਿੰਦੇ, ਉਹ ਤਾਂ ਫੋਨਾਂ 'ਚ ਹੀ ਹੁੰਦੇ ਆ। ਹੂੰ ਇਹ ਤਾਂ ਗਾਲ ਤੇ ਲੋਕ ਗਲ ਗਏ। ਚਲੋ ਠੀਕ ਹੈ, ਓਕੇ, ਤੁਹਾਡੇ ਤੋਂ ਗੱਲਾਂ ਬਾਤਾਂ ਕਰਕੇ।
ਵਧੀਆ ਹੋਗਾ ਮਾਰ ਲਗੇਗਾ।
ਹੋਰ ਹਲੇ ਤੁਹਾਡੀ ਬਣਾ ਲਈ ਵੀਡੀਓ, ਆਪਾਂ ਪਾ ਦਿਆਂਗੇ, ਲੋਕ ਦੇਖਣਗੇ। ਇਹ ਲੋਟ ਕਰੋ ਭਾਈ, ਕਹਿੰਦੇ ਗੋਡੀ ਓਏ।
ਹਾਂ, ਹੋਰ।
ਆਹ ਹੁੰਦੀ ਆ ਅਸਲ ਖੇਤੀ,
ਸਾਡੀ ਟੋਈ ਦੀ ਪਾਤੀ।
ਇਹਨੂੰ ਕਹਿੰਦੇ ਆ ਅਸਲ ਕਿਸਾਨੀ। ਹਾਂਜੀ, ਠੀਕ ਹੈ।